ਲਓ ਜੀ, ਪੈ ਗਏ ਕਿਹੜੇ ਚੱਕਰ 'ਚ? ਹੈ ਨਹੀਂ Matu Shree Dastar ਦੀ ਕੋਈ ਟੱਕਰ 'ਚ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਸੌ ਦੇ ਕੁੜਤੇ ਪਜਾਮੇ, ਸਾਡੇ ਕੋਲ ਲੈ ਜਾਓ ਸਿਰਫ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ। ਇੱਕ ਹੋਰ ਵੱਡੀ ਆਫਰ ਦਿੰਦੇ ਆ, ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆ ਜਾਓ, ਪੱਚੀ ਪਰਸੈਂਟ ਹੋਰ ਡਿਸਕਾਊਂਟ ਦੇਵਾਂਗੇ। ਸੱਤ ਸੌ ਵਾਲੇ ਕੁੜਤੇ ਪਜਾਮੇ ਤੇ ਪੱਚੀ ਪਰਸੈਂਟ ਡਿਸਕਾਊਂਟ ਦੇਵਾਂਗੇ। ਆ ਜਿਹੜੇ ਤੁਸੀਂ ਲੈਂਦੇ ਹੋ ਦੋ ਦੋ ਹਜ਼ਾਰ ਦੇ ਦੁਬਈ ਵਾਲੇ ਕੁੜਤੇ ਪਜਾਮੇ, ਉਹ ਇਹ ਵੀ ਤੁਹਾਨੂੰ ਹਜ਼ਾਰ ਗਿਆਰਾਂ ਸੌ 'ਚ, ਇਹਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ ਦੇਵਾਂਗੇ। ਜਿਹੜੇ ਤੁਸੀਂ ਲੈਂਦੇ ਹੋ ਪੇਪਰ ਕਾਟਨ ਵਾਲੇ ਕੁੜਤੇ ਪਜਾਮੇ, ਬਾਜ਼ਾਰ ਦੇ ਵਿੱਚ ਕੋਈ ਤਿੰਨ ਹਜ਼ਾਰ ਮੰਗਦਾ, ਕੋਈ ਬੱਤੀ ਸੌ, ਓਏ ਅਸੀਂ ਦੇਵਾਂਗੇ ਪੰਦਰਾਂ ਸੌ ਰੁਪਏ, ਬਾਰਾਂ ਸੌ ਰੁਪਏ, ਇਹਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ। ਚਾਹੇ ਤੁਸੀਂ ਲੈਣਾ ਵਾਈਟ ਰੰਗ ਦਾ ਕੁੜਤਾ ਪਜਾਮਾ, ਚਾਹੇ ਤੁਸੀਂ ਲੈਣਾ ਕਲਰ ਕੁੜਤੇ ਪਜਾਮੇ, ਉਹ ਵੈਸੇ ਨਾ ਸਾਡੇ ਕੋਲ ਦੋ ਸੌ ਰੁਪਏ ਤੋਂ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਹੁੰਦਾ। ਬਾਈ ਜੀ, ਰੰਗਾਂ ਦੇ ਵਿੱਚ ਵੀ ਇਹੀ ਆਫਰ ਆ।
ਬਿਲਕੁਲ ਭਾਜੀ, ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ। ਉਹ ਜਿਹੜੇ ਵੱਡੇ ਵੱਡੇ ਆਰਟਿਸਟ ਪਾਉਂਦੇ ਆ ਰੰਗਦਾਰ ਕੁੜਤੇ ਪਜਾਮੇ, ਪੇਪਰ ਕਾਟਨ, ਗੀਜ਼ਾ ਕਾਟਨ, ਲੈਲਣ ਦੇ ਵਿੱਚ ਲੈ ਲਓ, ਚਾਹੇ ਪਠਾਨੀ ਕੁੜਤੇ ਪਜਾਮੇ ਬਣਾ ਲਓ, ਰੰਗਾਂ ਵਿੱਚ ਹੀ ਬਾ ਕਮਾਲ। ਹੁਣ ਬਲੈਕ ਕਲਰ ਦਾ ਕੁੜਤਾ ਪਜਾਮਾ ਗੁੱਗੂ ਗਿੱਲ ਨੇ ਜਿਹੜਾ ਪਾਇਆ ਹੁੰਦਾ ਗੀਜ਼ਾ ਕਾਟਨ ਦਾ, ਆ ਚੱਕੋ, ਚਾਹੇ ਪੇਪਰ 'ਚ ਬਲੈਕ ਲੈ ਲਓ, ਚਾਹੇ ਲੇਲਣ 'ਚ ਬਲੈਕ ਲੈ ਲਓ, ਬਲੈਕ ਕਲਰ ਦੇ ਵਿੱਚ ਵੀ ਵੈਰਾਈਟੀਆਂ ਬੇਸ਼ੁਮਾਰਾ। ਚੈੱਕ ਕਰ ਲਓ, ਟੌਪ ਕਲਾਸ ਬਲੈਕ ਦੇ ਵਿੱਚ ਹੀ ਰੰਗਾਂ ਵਿੱਚ ਹੀ ਇੰਨੀ ਆ ਵੀ ਤੁਸੀਂ ਦੇਖ ਦੇਖ ਹੈਰਾਨ ਹੋ ਜਾਓਗੇ। ਚੱਕੋ ਜੀ।
ਦੇਖੋ ਜੀ, ਕੁੜਤੇ ਪਜਾਮੇ ਦੇਣੇ ਦੇਣੇ ਆ। ਉਹ ਜਿਹੜਾ ਡਾਕਟਰ ਰਾਜਕੁਮਾਰ ਚੱਬੇਵਾਲ ਐਮਪੀ ਸਾਹਿਬ ਪਾਉਂਦੇ ਕੁੜਤੇ ਪਜਾਮੇ ਦੇ ਉੱਤੇ ਬਾਸਕਟਾਂ, ਉਹ ਵੀ ਦਵਾਂਗੇ। ਰੰਗ ਵੀ ਬੜੇ ਸੋਹਣੇ ਸੋਹਣੇ ਦਵਾਂਗੇ। ਕਹਿੰਦੇ ਪਿਓ ਪੁੱਤ ਦੀ ਜੋੜੀ ਡਾਕਟਰ ਇਸ਼ਾਂਕ ਚੱਬੇਵਾਲ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਨਿਖਰ ਨਿਖਰ ਕੇ ਜਾ ਰਹੇ ਆ, ਸਕੂਲਾਂ ਦੇ ਉਦਘਾਟਨ ਕਰ ਰਹੇ ਆ, ਤੇ ਤੁਹਾਨੂੰ ਅਸੀਂ ਕੁੜਤੇ ਪਜਾਮੇ ਦੇ ਪਾਉਣ ਲਈ ਬਾਸਕਟਾਂ ਦਵਾਂਗੇ ਟੌਪ ਦੀਆਂ। ਅੱਛਾ, ਆ ਜਾਓ, ਆ ਜਾਓ, ਆ ਜਾਓ ਬਾਈ, ਕੋਟ ਪੈਂਟ ਵੀ ਲੈਣੇ, ਵਿਆਹ ਤੇ ਵੀ ਜਾਣਾ ਆ।
ਬਿਲਕੁਲ ਭਾਜੀ, ਦੇਖੋ ਕੋਟ ਪੈਂਟ ਟੂ ਪੀਸ ਬਣਾ ਲਓ, ਚਾਹੇ ਥ੍ਰੀ ਪੀਸ ਬਣਾ ਲਓ, ਟੂ ਪੀਸ ਉਨੱਤੀ ਸੌ ਪਚਾਨਵੇਂ, ਥ੍ਰੀ ਪੀਸ ਸੈਂਤੀ ਸੌ ਸੱਠ, ਉਹਨਾਂ ਤੇ ਵੀ ਪੱਚੀ ਪਰਸੈਂਟ ਲੈਸ। ਆ ਚੱਕੋ ਸੀਆਰਐਮ ਕੈਟਨੀ ਦਾ ਕੋਟ ਪੈਂਟ, ਚਾਹੇ ਰੇਮੰਡ ਦਾ ਕੋਟ ਪੈਂਟ, ਲਗਜ਼ਰੀ ਕੋਟ ਪੈਂਟਾਂ ਤੇ ਪੱਚੀ ਪੱਚੀ ਪਰਸੈਂਟ ਡਿਸਕਾਊਂਟ ਲਾਤੀ ਭਾਜੀ।
ਦੇਖੋ, ਜਿਹੜਾ ਤੁਸੀਂ ਲੈਣਾ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਬਾਜ਼ਾਰ 'ਚ ਆ ਕੇ, ਅਸੀਂ ਤੁਹਾਨੂੰ ਦੇਣਾ ਸਿਰਫ ਉਨੱਤੀ ਸੌ ਪਚਾਨਵੇਂ 'ਚ, ਉਹ ਵੀ ਸਿਲਾਈ ਕਰਕੇ ਦੇਣਾ, ਤੇ ਕੱਪੜੇ ਦੇ ਉੱਤੇ ਅਸੀਂ ਪੱਚੀ ਪਰਸੈਂਟ ਡਿਸਕਾਊਂਟ ਦੇਵਾਂਗੇ। ਜਿਹੜਾ ਤੁਸੀਂ ਲੈਣਾ ਪੰਦਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ, ਅਸੀਂ ਦੇਵਾਂਗੇ ਸੈਂਤੀ ਸੌ ਸੱਠ ਦੇ ਵਿੱਚ, ਉਹ ਵੀ ਸਿਲਾਈ ਕਰਕੇ। ਚੈਲੰਜ ਕਰਦੇ ਆ, ਕਿਸੇ ਤੋਂ ਨਹੀਂ ਦੇ ਹੋਣਾ। ਚਾਹੇ ਤੁਸੀਂ ਲਾਈਨ ਵਾਲਾ ਲੈਣਾ, ਚਾਹੇ ਤੁਸੀਂ ਚੈੱਕ ਲੈਣਾ, ਚਾਹੇ ਤੁਸੀਂ ਲੈਣੀ ਆ ਬਲੇਜ਼ਰਾਂ। ਦੇਖੋ, ਬਲੇਜ਼ਰਾਂ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਰੰਗ, ਬੜੇ ਸੋਹਣੇ ਡਿਜ਼ਾਈਨ। ਪਲੇਨ 'ਚ ਲੈ ਲਓ, ਲਾਈਨ ਵਾਲੀਆਂ ਲੈ, ਚੈੱਕ ਲੈ ਜਾਓ, ਚਾਹੇ ਤੁਸੀਂ ਗੁੱਗੂ ਗਿੱਲ ਵਾਲੇ ਲੈਣੀਆਂ ਬਾਸਕਟਾਂ, ਮਤਲਬ ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ। ਟਵੀਟ ਵਾਲੇ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ ਲੈਣੇ ਆ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਬਹੁਤ ਸੋਹਣੀ ਰੇਂਜ। ਬਾਈ ਜੀ, ਟੇਲਰ ਹੈਗੇ ਆਪਣੇ ਕੋਲ?
ਦੇਖੋ ਜੀ, ਲਗਜ਼ਰੀ ਟੇਲਰ ਟੌਪ ਕਲਾਸ ਸਮਾਈ, ਟੂ ਪੀਸ ਉਨੱਤੀ ਸੌ ਪਚਾਨਵੇਂ, ਥ੍ਰੀ ਪੀਸ ਸੈਂਤੀ ਸੌ ਸੱਠ, ਕੁਆਲਿਟੀ ਚੈੱਕ ਕਰ ਲਓ, ਲਗਜ਼ਰੀ ਟੇਲਰ ਆ ਸਾਡੇ ਕੋਲੇ।
ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਚਾਹੇ ਟਕਸੀਡੋ ਬਣਾਉਣਾ, ਚਾਹੇ ਕੁੜਤਾ ਪਜਾਮਾ ਪਾਰਟੀ ਵੇਅਰ ਬਣਾਉਣਾ, ਚਾਹੇ ਕੁੜਤਾ ਪਜਾਮਾ ਗੇੜੀ ਸ਼ੇੜੀ ਵਾਸਤੇ ਬਣਾਉਣਾ। ਦੇਖੋ ਜੀ, top class luxury coat pant, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਸਾਰਾ ਕੁਛ ਹੀ ਆ। ਦੇਖੋ, Matu Shree Dastar ਦੀ ਬਰਾਬਰੀ ਨਹੀਂ ਹੋਣੀ। ਦੇਖੋ, ਸਿੱਧੀ ਜੀ ਗੱਲ ਆ, ਕਾਵਾਂ ਦਾ ਬਾਜਾਂ ਨਾਲ ਤੇ ਚਮਚਿਆਂ ਦਾ ਤੇ ਉਸਤਾਦਾਂ ਨਾਲ ਕਦੇ ਮੁਕਾਬਲਾ ਨਹੀਂ ਹੋ ਸਕਦਾ। ਉਵੇਂ ਹੀ Matu Shree Dastar ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਉਂਕਿ ਜੋ ਰੇਟ ਦਿੰਨੇ ਆ, ਜੋ ਕੁਆਲਿਟੀ ਦਿੰਨੇ ਆ, ਜੋ ਲਗਜ਼ਰੀ ਲੈਸ ਕੱਪੜਾ ਦਿੰਨੇ ਆ, ਪੂਰੇ ਪੰਜਾਬ ਤੋਂ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ, ਕਿਤੋਂ ਵੀ ਨਹੀਂ ਮਿਲਣਾ।
ਦੇਖੋ ਜੀ, ਚਾਹੇ ਤੁਸੀਂ ਬੈਂਕਾਂ 'ਚ ਕੰਮ ਕਰਦੇ ਆ, ਤੁਸੀਂ ਆਫਿਸ 'ਚ ਕੰਮ ਕਰਦੇ ਆ, ਤੁਸੀਂ ਜਾਣਾ ਵਿਆਹ ਸ਼ਾਦੀ ਪਾਰਟੀ ਦੇ, ਗਰਮੀਆਂ ਦਾ ਮੌਸਮ ਆ ਗਿਆ, ਤੁਸੀਂ ਲੈਣੀਆਂ ਪੈਂਟਾਂ ਸ਼ਰਟਾਂ। ਸਾਡੇ ਕੋਲ ਸ਼ਰਟਾਂ ਦੇ ਵਿੱਚ ਹੀ ਬਹੁਤ ਸੋਹਣੀ ਰੇਂਜ ਆ ਚੁੱਕੀ ਆ। ਜਿਹੜੇ ਤੁਸੀਂ ਵੱਡੇ ਵੱਡੇ ਸ਼ੋਅਰੂਮਾਂ ਜਾ ਕੇ ਦੋ ਦੋ ਹਜ਼ਾਰ ਰੁਪਇਆ ਖਰਚਦੇ ਹੋ, ਤਿੰਨ ਤਿੰਨ ਹਜ਼ਾਰ ਰੁਪਇਆ ਖਰਚਦੇ ਹੋ, ਅਸੀਂ ਚਾਰ ਸੌ ਪੰਜ ਸੌ ਰੁਪਏ ਦੇ ਵਿੱਚ, ਵੈਸੇ ਸਾਡੇ ਕੋਲ ਢਾਈ ਸੌ ਰੁਪਏ ਦੀ ਸ਼ਰਟ ਸ਼ੁਰੂ ਆ। ਉਸ ਤੋਂ ਇਲਾਵਾ ਤੁਸੀਂ ਪ੍ਰਿੰਟ ਲੈਣੇ ਆ, ਚੈੱਕ ਲੈਣੇ ਆ, ਲਾਈਨਾਂ ਵਾਲੀਆਂ ਲੈਣੀਆਂ, ਪਲੇਨ ਲੈਣੀਆਂ, ਸ਼ਰਟਾਂ ਦੇ ਵਿੱਚ ਬਹੁਤ ਸੋਹਣੀ ਵੈਰਾਈਟੀ ਆ। ਸ਼ਰਟਾਂ ਦੇ ਨਾਲ ਮੈਚ ਕਰਕੇ ਤੁਸੀਂ ਇੱਥੋਂ ਪੈਂਟਾਂ ਵੀ ਲੈ ਕੇ ਜਾ ਸਕਦੇ ਆ। ਮਤਲਬ ਸਾਰਾ ਹੀ ਸਟਾਕ, ਚਾਹੇ ਤੁਸੀਂ ਕੁੜਤੇ ਪਜਾਮੇ ਲੈਣੇ ਆ, ਕੋਟ ਪੈਂਟ ਲੈਣੇ ਆ, ਪੈਂਟਾਂ ਸ਼ਰਟਾਂ ਲੈਣੀਆਂ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਤੇ ਸਾਡੇ ਕੋਲ ਆ ਜਾਓ। ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਪੱਚੀ ਪਰਸੈਂਟ ਡਿਸਕਾਊਂਟ ਦੇਵਾਂਗੇ, ਕਿਸੇ ਤੋਂ ਨਹੀਂ ਦੇ ਹੋਣਾ। ਅੱਛਾ, ਕੱਪੜਾ ਵੀ ਕੋਈ ਝੋਲਾ ਛਾਪ ਨਹੀਂ, ਵੱਡੇ ਵੱਡੇ ਬ੍ਰਾਂਡ, ਵੱਡੇ ਵੱਡੇ ਬ੍ਰਾਂਡ ਦੇਵਾਂਗੇ ਤੁਹਾਨੂੰ। Matu Shree Dastar, ਅੰਕਲ ਓਮ ਦਾ ਸ਼ੋਰੂਮ, ਮੋਗਾ ਰੋਡ, Baghapuran, ਪੱਚੀ ਪਰਸੈਂਟ ਸਪੈਸ਼ਲ ਆਫਰ ਤੁਹਾਨੂੰ ਅਸੀਂ ਦੇਵਾਂਗੇ। ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Baghapuran.